ਮਹਾਨ ਕ੍ਰਾਂਤੀਕਾਰੀ ਆਤਮਦਰਸੀ ਸਰਵ ਸ਼ਕਤੀਮਾਨ ਭਗਤੀ ਤੇ ਸ਼ਕਤੀ ਦੇ ਮੂਜਸਮੇ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਹਿੰਦੁਸਤਾਨ ਲਈ ਅਬਰੇ ਰਹਿਮਤ ਸਾਬਤ ਹੋਏ ਦੇਸ਼ ਦੀ ਜੋਸ਼ਵ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਦਸਵੀਂ ਜੋਤ ਹਨ ਮਹਾਨ ਕ੍ਰਾਂਤੀਕਾਰੀ ਵਿਚਾਰਕ ਦਾਰਸ਼ਨਿਕ ਸੰਤ ਮਹਾਬਲੀ ਇਤਨੀਆਂ ਖੂਬੀਆਂ ਕਿਸੇ ਇੱਕ ਵਿਅਕਤੀ ਦੇ ਵਿੱਚ ਇਸ ਤੋਂ ਪੇਸ਼ਤਰ ਦੇਖਣ ਨੂੰ ਨਹੀਂ ਮਿਲੀਆਂ ਅਲਾ ਯਾਰ ਖਾਂ ਜੋਗੀ ਕਹਿੰਦੇ ਨੇ ਇਨਸਾਫ ਕਰੇ ਜੀ ਮੇ ਜ਼ਮਾਨਾ ਤੋ ਯਕੀਨ ਹੈ ਕਹ ਦੇ ਗੁਰੂ ਗੋਬਿੰਦ ਕਾ ਸਾਨੀ ਹੀ ਨਹੀਂ ਹੈ ਵਾਕਈ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਤੁਲਨਾ ਤੇ ਕਿਸੇ ਵਿਅਕਤੀ ਨੂੰ ਰੱਖਣਾ ਬਹੁਤ ਕਠਿਨ ਹੈ ਬਹੁਤ ਕਠਿਨ ਹੈ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਜਨਮ ਪਟਨਾ ਪਟਲੀ ਪੁੱਤਰ ਵਿਖੇ ਹੋਇਆ ਸਾਹਿਬ ਸ੍ਰੀ ਗੁਰਤੇਗ ਬਾਦਰ ਸਾਹਿਬ ਜੀ ਮਹਾਰਾਜ ਆਪ ਜੀ ਦੇ ਪਿਤਾ ਔਰ ਮਾਤਾ ਗੁਜਰੀ ਜੀ ਦੀ ਕੁੱਖ ਤੋਂ ਆਪ ਨੇ ਜਨਮ ਲਿਆ ਪਟਨੇ ਦੇ ਵਿੱਚ ਬਾਲ ਅਵਸਥਾ ਦੇ ਵਿੱਚ ਹੀ ਆਪ ਦੇ ਮਹਾਨ ਯੋद्धा ਕ੍ਰਾਂਤੀਕਾਰੀ ਤੇ ਸੰ ਤੇ అవਤਾਰੀ પુરੁਸ਼ ਦੇ ਲੱਛਣ ਪ੍ਰਗਟ ਹੋਣ ਲੱਗੇ ਜਿਸ ਦਿਨ ਆਪ ਦਾ અવਤਾਰ ਹੋਇਆ ਪ੍ਰਕਾਸ਼ ਹੋਇਆ ਅੰਬਾਲਾ ਜਿਹਦਾ ਪ੍ਰਾਣਾ ਨਾ ਹੈ ਅੰਬਾ ਵਾਲਾ ਇੱਥੋਂ ਦਾ ਵਸਨੀਕ ਭੀਖਨ ਸਾਹਿਬ ਅੱਜ ਪੂਰਬ ਦੀ ਤਰਫ ਨਮਾਜ਼ ਪੜਨ ਲੱਗਾ ਖਲੀਫੇ ਕਹਿਣ ਲੱਗੇ ਪੀਰ ਸਾਈ ਅੱਜ ਕਿਦਰੇ ਪੰਘ ਜ਼ਿਆਦਾ ਤੇ ਨਹੀਂ ਪੀਲੀ ਅੱਜ ਚੜ੍ਹਦੇ ਦੀ ਤਰਫ ਸਜਦਾ ਪਏ ਕਰਦੇ ਹੋ ਅੱਖ ਲੱਗਾ ਅਜ ਅੱਲਾ ਦਾ ਨੂਰ ਅਜ ਖੁਦਾਈ ਪ੍ਰਕਾਸ਼ ਪੂਰਬ ਦੇ ਦਰੋਂ ਪ੍ਰਗਟ ਹੋਇਆ ਹੈ ਦਰਸ਼ਨਾ ਲਈ ਚੱਲ ਪਿਆ ਤੇ ਜਦ ਜਾ ਕੇ ਪਟਨੇ ਦੇ ਵਿੱਚ ਦਰਸ਼ਨ ਕੀਤੇ ਤਾਂ ਦਰਸ਼ਨ ਕਰਦਿਆਂ ਮਸਤਕ ਨਹੀਂ झुਕਾਇਆ ਬਾਲ ਰੂਪ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਅੱਗੋਂ ਦੋ ਮੁਠੀਆਂ ਕੀਤੀਆਂ ਮਤਲਬ ਇਸ ਦਾ ਇਹ ਸੀ ਕਿ ਇਹ ਜੋ ਫਕੀਰ ਇਹ ਜੋ ਨੂਰ ਆਇਆ ਹੈ ਇਹ ਹਿੰਦੂ ਦੇ ਘਰ ਚਾਨਣਾ ਕਰੇਗਾ ਕਿ ਮੁਸਲਮ ਦੇ ਘਰ ਚਾਨਣਾ ਕਰੇਗਾ ਦੋਵੇਂ ਹੱਥ ਅੱਗੇ ਕੀਤੇ ਤੇ ਦੋਵੇਂ ਮੁਠੀਆਂ ਦਿੱਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਹੱਥ ਰੱਖ ਦਿੱਤੇ ਤੇ ਪੀਰ ਦਾ ਸਿਰ ਝੁਕ ਗਿਆ ਪੀਰ ਨੂੰ ਸਮਝ ਆਈ ਇਹ ਮਹਾਬਲੀ ਯੋਧਾ Hindu ਤੇ Muslim ਦਾ ਸਾਂਝਾ ਹੈ ਉਸ ਸਾਂਝੀ ਵਾਲਤਾ ਦੇ ਮਜਸਮੇ ਦੇ ਇਹ ਮਹਾਵਾਕ ਨੇ Hindu Turk ਕੋ ਰਾਫ ਜੀ ਇਮਾਮ ਸਾਫੀ ਮਾਨਕ ਕੀ ਜਾਤ ਸਵੇ ਏਕ ਹੈ ਪਛਾਣ ਬੋ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਬਚਪਨ ਦੇਚ ਗੰਗਾ ਦੇ ਤਟ ਤੇ ਬੱਚਿਆਂ ਨਾਲ ਜਦ ਖੇਡਣ ਜਾਂਦੇ ਸਨ ਤਾਂ ਇੱਕ ਅਦੁੱਤੀ ਘਟਨਾ ਘਟੇ ਇੱਕ ਦਿਨ ਆਪਨੇ ਆਪਣੇ ਹੱਥਾਂ ਦੇਚ ਜੋ ਸੋਨੇ ਦੇ ਬੜੇ ਕੀਮਤੀ ਕੜੇ ਪਾਏ ਹੋਏ ਸਨ ਕਿਧਰੇ ਇੱਕ ਗਵਾਚ ਗਿਆ ਮਾਤਾ ਜੀ ਨੇ ਮਾਮਾ ਕਿਰਪਾਲ ਚੰਦ ਜੀ ਨੇ ਬਾਰ-ਬਾਰ ਪੁੱਛਿਆ ਲਾਲ ਜੀ ਕੜਾ ਕਿੱਥੇ ਹੈ ਉਹ ਹੀਰੇ ਤੇ ਮੋਤੀਆਂ ਨਾਲ ਜੜਤ ਜੋ ਕੰਗਣ ਤੁਸੀਂ ਪਹਿਨੇ ਹੋਇਆ ਸੀ ਸੋਨੇ ਦਾ ਕਿੱਥੇ ਹੈ ਦੂਸਰਾ ਉਤਾਰ ਕੇ ਤੇ ਗੰਗਾ ਦੇ ਛੁੱਟ ਕੇ ਆਖਿਆ ਉੱਥੇ ਉੱਥੇ ਛੁੱਟਿਆ ਕੋਈ ਪਕੜ ਨਹੀਂ ਕੰਚਨ ਨਾਲ ਕੋਈ ਪਕੜ ਨਹੀਂ ਸਾਜ਼ੋ ਸਮਾਨ ਨਾਲ ਬਚਪਨ ਵਿੱਚ ਆਪਦੀਆਂ ਵੈਰਾਗੀ ਤੇ ਤਿਆਗੀ ਬਿਰਤਾਂ ਇੰਜ ਉਜਾਗਰ ਹੋਈਆਂ ਦੁਖਤ ਹੋ ਕੇ ਰਾਜਾ ਅਸ਼ੋਕ ਨੇ ਜਿਸ ਗੰਗਾ ਦੇ ਵਿੱਚ ਪਟਨਾ ਦੇ ਤੱਟ ਤੇ ਤਲਵਾਰ ਸੁੱਟੀ ਸੀ ਉਸੇ ਹੀ ਤੱਟ ਤੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਤਲਵਾਰ ਚੁੱਕੀ ਸਾਡਾ ਇਹ ਦੇਸ਼ 2000 ਸਾਲ ਤੱਕ غلامੀ ਦੀ ਲਪੇਟ ਵਿੱਚ ਰਿਹਾ ਹੈ ਇੱਥੇ ਅਫਗਾਨੀ ਆਏ ইরਾਨੀ ਆਏ ਡੱਚ ਆਏ ਪੁਰਤਗੇਜ਼ ਆਏ ਮੰਗੋਲ ਆਏ ਅਰਬੀਆਨ ਆਏ ਫਿਰ ਫ੍ਰੈਂਚ ਆਏ ਅੰਗਰੇਜ਼ ਆਏ ਸਭ ਨੇ ਇਸ ਦੇਸ਼ ਨੂੰ ਗੁਲਾਮ ਬਣਾ ਕੇ ਰੱਖਿਆ ਕਾਰਨ ਕਿ ਮਨੁੱਖ ਕਿਸੇ ਹੱਦ ਤੱਕ ਇਤਨਾ ਬੁਝਦਿਲ ਹੋ ਗਿਆ ਸੀ ਅਹਿੰਸਾ ਪਰਮ ਧਰਮ ਹੈ ਇਸ ਵਿਚਾਰਧਾਰਾ ਨੇ ਇਤਨਾ ਕਾਇਰ ਬਣਾ ਦਿੱਤਾ ਕਿ ਸਦੀਆਂ ਦੀ ਗੁਲਾਮੀ ਦੀ ਲਪੇਟ ਵਿੱਚ ਇਹ ਦੇਸ਼ ਜਕੜਿਆ ਗਿਆ ਸਾਹਿਬ ਗੋਬਿੰਦ ਸਿੰਘ ਜੀ ਮਹਾਰਾਜ ਕਹਿਣ ਲਗੇ ਅਹੰਸਾ ਵੀ ਸੂਰਬੀਰ ਨੂੰ ਹੀ ਸ਼ੋਭਾ ਦਿੰਦੀ ਹੈ ਕਾਇਰ ਨੂੰ ਨਹੀਂ ਬੁਜਦਿਲ ਨੂੰ ਨਹੀਂ ਅਹੰਸਾ ਧਰਮ ਦਾ ਇੱਕ ਨਿੱਕਾ ਜਿਹਾ ਅੰਗ ਜ਼ਰੂਰ ਹੈ ਸੰਪੂਰਨ ਧਰਮ ਨਹੀਂ ਹੈ ਮੁਕੰਮਲ ਧਰਮ ਨਹੀਂ ਹੈ ਇਸ ਵਾਸਤੇ ਸਾਡੇ ਦੇਸ਼ ਦੇ ਪੁਰਾਣੇ ਯੋਧੇ ਅਵਤਾਰੀ ਪੁਰਸ਼ ਵੀ ਸ਼ਸਤਰਧਾਰੀ ਸਨ ਜੈਸੇ ਸ਼੍ਰੀ ਰਾਮ ਧਨਸ਼ ਬਾਣ ਧਾਰਨ ਕਰਦੇ ਨੇ ਸ੍ਰੀ ਕ੍ਰਿਸ਼ਨ ਸੁਦਰਸ਼ਨ ਚੱਕਰ ਧਾਰਨ ਕਰਦੇ ਨੇ ਅਰਜਨ ਦੇ ਹੱਥ ਵਿੱਚ ਧਨਸ਼ ਬਾਣ ਹੈ ਪਰਸ਼ਰਾਮ ਦੇ ਕੋਲ ਵਰਛਾ ਹੈ ਸ਼ਿਵ ਜੀ ਦੇ ਪਾਸ ਤ੍ਰਿਸ਼ੂਲ ਹੈ ਔਰ ਗਧਾ ਹੈ ਹਨੂਮਾਨ ਕੋਲ ਗਰਸ ਕੇ ਇਸ ਤਰ੍ਹਾਂ ਦੇ ਜਿੰਨੇ ਅਵਤਾਰੀ ਪੁਰਸ਼ ਨੇ ਕੋਈ ਨਾ ਕੋਈ ਸ਼ਸਤਰ ਆਪਣੇ ਕੋਲ ਰੱਖਦੇ ਨੇ ਔਰ ਇਸ ਗੱਲ ਦਾ ਪ੍ਰਤੀਕ ਹੈ ਕਿ ਹਿਫਾਜ਼ਤ ਬਾਰੋਂ ਵੀ ਕਰਨੀ ਹੈ ਹਿਫਾਜ਼ਤ ਅੰਦਰੋਂ ਵੀ ਕਰਨੀ ਹੈ ਅੰਦਰ ਤੇ ਵੈਰੀ ਕੋਈ ਹੋਰ ਨਹੀਂ ਬਾਹਰ ਦੇ ਵੈਰੀ ਕੋਈ ਹੋਰ ਨਹੀਂ ਤੇ ਸੰਘਰਸ਼ ਦੋਹਾਂ ਨਾਲ ਕਰਨਾ ਪਏਗਾ ਆਪਣੀ ਆਤਮਾ ਨੂੰ ਵੀ ਬਚਾਣਾ ਹੈ ਆਪਣੇ ਸਰੀਰ ਨੂੰ ਵੀ ਬਚਾਣਾ ਹੈ ਆਪਣੇ ਮਨ ਨੂੰ ਵੀ ਬਚਾਣਾ ਹੈ ਪਰ ਆਪਣੀ ਧਨ ਸੰਪਦਾ ਨੂੰ ਵੀ ਬਚਾਣਾ ਹੈ ਆਪਣੇ ਦੇਸ਼ ਨੂੰ ਵੀ ਬਚਾਣਾ ਹੈ ਆਪਣੇ ਦੇਸ਼ ਦੀ ਸੰਸਕ੍ਰਿਤੀ ਨੂੰ ਵੀ ਬਚਾਣਾ ਹੈ ਦੇਸ਼ ਪਿਆਰ ਦੀ ਲਹਿਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇਸ ਢੰਗ ਨਾਲ ਭਾਰਤ ਵਾਸੀਆਂ ਦੇ ਅੰਦਰ ਫੂਕੀ ਔਰ ਆਖਿਆ ਦੇਸ਼ ਦੀ ਆਜ਼ਾਦੀ ਲਈ ਔਰ ਦੇਸ਼ ਦੀ ਸੰਸਕ੍ਰਿਤੀ ਨੂੰ ਕਾਇਮ ਰੱਖਣ ਲਈ ਯੋਧੇ ਚਾਹੀਦੇ ਨੇ ਮਹਾਬਲੀ ਚਾਹੀਦੇ ਨੇ ਜੋ ਸਿਰ ਨੂੰ ਹਥੇਲੀ ਤੇ ਰੱਖਣ ਹਕੀਕਤ ਹੈ ਸਚਾਈ ਹੈ ਅਨੰਦਪੁਰ ਸਾਹਿਬ ਦੇ ਵਿਸਾਖੀ ਵਾਲੇ ਦਿਨ ਆਪਨੇ ਸਿਰਾਂ ਦੀ ਮੰਗ ਕੀਤੀ ਜੋ ਸਿਰ ਭੇਟ ਕਰਨਾ ਨਹੀਂ ਜਾਣਦਾ ਉਹ ਆਪਣੇ ਸਿਰ ਦੀ ਹਿਫਾਜ਼ਤ ਵੀ ਨਹੀਂ ਕਰ ਸਕੇਗਾ ਜੋ ਸਿਰ ਭੇਟ ਕਰਨਾ ਜਾਣਦੇ ਨੇ ਉਹ ਸੰਸਕ੍ਰਿਤੀ ਦਾ ਸਿਰ ਦੇਸ਼ ਦਾ ਸਿਰ ਦੇਸ਼ ਦੇ ਧਰਮ ਦਾ ਸਿਰ ਉੱਚਾ ਰੱਖਦੇ ਨੇ ਪਰ ਜੋ ਸਿਰ ਨਿਛਾਵਰ ਕਰਨਾ ਨਹੀਂ ਜਾਣਦੇ ਉਹ ਦੇਸ਼ ਦਾ ਸਿਰ ਨੀਵਾ ਕਰਾ ਛੱਡਦੇ ਨੇ ਦੇਸ਼ ਦੀ ਸੰਸਕ੍ਰਿਤੀ ਨੂੰ ਮਲਿਆ ਮੇਟ ਕਰਨ ਵਿੱਚ ਹੀ ਅਗਾਹ ਹੁੰਦੇ ਨੇ ਤੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਮਹਾਬਲੀ ਇਸ ਤਰ੍ਹਾਂ ਦੇ ਸੂਰਮੇ ਸਨ ਅੱਜ ਤੱਕ ਦੁਨੀਆ ਭਰ ਦੇ ਆਲਮ ਕਹਿੰਦੇ ਆਏ ਨੇ ਕਿ ਲੜਾਈ ਦਾ ਕਾਰਨ ਜ਼ਰ ਜ਼ਮੀਨ ਤੇ ਜ਼ੋਰ ਹੋ ਹੈ ਪਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਜੀਵਨੀ ਦਾ ਵਰਕਾ ਪੜੀਏ ਤਾਂ ਆਪ ਦੀਆਂ ਜੰਗਾਂ ਦਾ ਕਾਰਨ ਨਾ ਜ਼ਰ ਹੈ ਨਾ ਜ਼ਮੀਨ ਹੈ ਨਾ ਜ਼ੋਰੂ ਹੈ ਔਰ ਦੁਨੀਆ ਦਾ ਵਾਹਿਦ ਇਹ ਪਹਿਲਾ ਮਹਾਪੁਰਸ਼ ਹੈ ਜਿਸ ਨੇ ਦੁਨੀਆ ਦੇ ਆਲਮਾਂ ਦੀ ਇਸ ਗੱਲ ਨੂੰ ਝਟਲਾ ਕੇ ਰੱਖ ਦਿੱਤਾ ਹੈ ਕਿ ਸਿਰਫ ਜ਼ਰ ਦੀ ਖਾਤਰ ਹੀ ਜੰਗ ਨਹੀਂ ਹੁੰਦੇ ਸਿਰਫ ਜ਼ੋਰੀ ਦੀ ਖਾਤਰ ਹੀ ਜੰਗ ਨਹੀਂ ਹੁੰਦੇ ਔਰ ਸਿਰਫ ਜ਼ਮੀਨ ਦੀ ਖਾਤਰ ਹੀ ਲੜਾਈ ਨਹੀਂ ਹੁੰਦੀ ਬਲਕਿ ਮਜ਼ਲੂਮਾਂ ਦੀ ਰੱਖਿਆ ਲਈ ਦੀਨਾ ਦੀ ਰੱਖਿਆ ਲਈ ਦੇਸ਼ ਦੀ ਰੱਖਿਆ ਲਈ ਸੰਸਕ੍ਰਿਤੀ ਦੀ ਰੱਖਿਆ ਲਈ ਵੀ ਤਲਵਾਰ ਚੁਕਣੀ ਪੈਂਦੀ ਹੈ ਵੈਰ ਵਿਰੋਧੀ ਹਿਰਦੇ ਨਾਲ ਲੜਨਾ ਹੋਰ ਗੱਲ ਹੈ ਨਿਰਵੈਰ ਜਜ਼ਬੇ ਨਾਲ ਲੜਨਾ ਹੋਰ ਗੱਲ ਹੈ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਭਾਵੇਂ ਹੱਥ ਦੇ ਟਲਵਾਰ ਚੁਕ ਲਈ ਹੈ ਪਰ ਅੰਦਰ ਹਿਰਦਾ ਨਿਰਵੈਰ ਹੈ ਅਨਿਰਵੈਰ ਹੋਣ ਦਾ ਇੱਕ ਬਹੁਤ ਵੱਡਾ ਸਬੂਤ ਮੈਦਾਨੇ ਜੰਗ ਵਿੱਚ ਸਿੰਘ ਸੂਰਮੇ ਜਿਨ੍ਹਾਂ ਨੂੰ ਮਾਰ-ਮਾਰ ਕੇ ਗਿਰਾ ਦੇਂਦੇ ਨੇ ਭਾਈ ਕਨੀਆ ਉਹਨਾਂ ਨੂੰ ਹੀ ਜਲ ਪਿਲਾ ਕੇ ਖੜਾ ਕਰਦਾ ਹੈ ਪਕੜ ਕੇ ਮੁਸ਼ਕਾਂ ਬਨ ਕੇ ਭਾਈ ਕਨੀਏ ਜੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਹਜ਼ੂਰ ਪੇਸ਼ ਕੀਤੇ ਗਏ ਆਖਿਆ ਗਿਆ ਮਹਾਰਾਜ ਇਹ ਸਾਡੇ ਵਿੱਚ ਗੱਦਾਰ ਹੈ ਅਸੀਂ ਜਿਨ੍ਹਾਂ ਵੈਰੀਆਂ ਨੂੰ ਮਾਰ ਕੇ ਗਰਾਉਂਦੇ ਹਾਂ ਇਹ ਉਹਨਾਂ ਨੂੰ ਹੀ ਪਾਣੀ ਪਿਲਾ ਕੇ ਫਿਰ ਸੁਰਜੀਤ ਕਰ ਦਿੰਦਾ ਹੈ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਭਾਈ ਕਨਹੀਏ ਤੋਂ ਪੁੱਛਿਆ ਕਿਉਂ ਭਾਈ ਕਨਈਆ ਇਹ ਤੇਰੇ ਤੇ ਕੀ ਇਲਜ਼ਾਮ ਲਾਉਂਦੇ ਨੇ ਤੂੰ ਵੈਰੀਆਂ ਨੂੰ ਪਾਣੀ ਪਿਲਾਉਂਦਾ ਹੈ ਮਹਾਰਾਜ ਮੈਂ ਤੇ ਕਿਸੇ ਵੈਰੀ ਨੂੰ ਪਾਣੀ ਨਹੀਂ ਪਿਲਾਇਆ ਮੈਂ ਤੇ ਆਪ ਨੂੰ ਜਲ ਛਕਾਨਾ ਮੈਂ ਤੇ ਜਿਸ ਮੋਂ ਨੂੰ ਦੇਖਦਾ ਆਪਦਾ ਹੀ ਮੁਖੜਾ ਪ੍ਰਤੀਤ ਹੁੰਦਾ ਹੈ ਗਲਵਖੜੀ ਚ ਲੈ ਲਿਆ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਪਣੇ ਕੋਲੋਂ ਮਰਮ ਡੱਬੇ ਵੀ ਦਿੱਤੇ ਆਖਿਆ ਲੈ ਜ਼ਖਮਾਂ ਤੇ ਮਰਮ ਪੱਟੀ ਵੀ ਕਰ ਲਿਆ ਕਰ ਇਸ ਤਰ੍ਹਾਂ ਦਾ ਕੋਈ ਨਿਰਵੈਰ ਮਨੁੱਖ ਹੀ ਜਗਤ ਦੇ ਇਸ ਤਰ੍ਹਾਂ ਦੇ ਵੈਰੀਆਂ ਨਾਲ ਪੇਸ਼ ਆ ਸਕਦਾ ਹੈ ਨਿਰਵੈਰ ਹਿਰਦਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਇਸ ਤਰ੍ਹਾਂ ਹੈ ਜਿਵੇਂ ਇੱਕ ਡਾਕਟਰ ਮਰੀਜ਼ ਦਾ ਆਪਰੇਸ਼ਨ ਕਰਨ ਲਗਿਆ ਨਸ਼ਤਰ ਚਲਾਉਂਦਾ ਹੈ ਛੁਰਾ ਚਲਾਉਂਦਾ ਹੈ ਚਾਕੂ ਚਲਾਉਂਦਾ ਹੈ ਲੇਕਿਨ ਵਹਿਰ ਭਾਵ ਕਰਕੇ ਨਹੀਂ ਉਹ ਛੁਰਾ ਉਹ ਨਸ਼ਤਰ ਦੇ ਚੋਂ ਮਰੀਜ਼ ਦੀ ਜ਼ਿੰਦਗੀ ਲਵ ਰਿਹਾ ਹੈ ਉਹਦੀ ਹਯਾਤ ਲਵ ਰਿਹਾ ਹੈ ਤੋ ਛੁਰਾ ਡਾਕਟਰ ਦੇ ਹੱਥ ਦੇ ਚ ਹੈ ਛੁਰਾ ਕਾਤਲ ਦੇ ਹੱਥ ਦੇ ਚ ਵੀ ਹੈ ਕਾਤਲ ਛੁਰੇ ਦੇ ਚ ਦੂਸਰੇ ਦੀ ਮੌਤ ਲਵ ਰਿਹਾ ਹੈ ਔਰ ਡਾਕਟਰ ਛੁਰੇ ਦੇ ਵਿੱਚ ਦੂਸਰੇ ਦੀ ਜ਼ਿੰਦਗੀ ਲੱਭ ਰਿਹਾ ਹੈ ਛੁਰਾ ਚਲਾਇਆ ਡਾਕਟਰ ਨੇ ਮਰੀਜ਼ ਮਰ ਗਿਆ ਨਹੀਂ ਬਚਿਆ ਤੋਂ ਕਤਲ ਦਾ ਮੁਕਦਮਾ ਨਹੀਂ ਦਰਜ ਹੋਵੇਗਾ ਕਿਉਂਕਿ ਉਸ ਦਾ ਇਰਾਦਾ ਹੀ ਨਹੀਂ ਸੀ ਕਾਤਲ ਨੇ ਕਿਸੇ ਨੂੰ ਛੁਰਾ ਮਾਰਿਆ ਲੇਕਿਨ ਅਗਲਾ ਨਹੀਂ ਮਰਿਆ ਤਾਂ ਵੀ ਇਰਾਦਾ ਕਤਲ ਦਾ ਮੁਕਦਮਾ ਉਸਤੇ ਚਲੇਗਾ ਕਿਉਂਕਿ ਉਸ ਦਾ ਇਰਾਦਾ ਸੀ ਮਾਰਨ ਦਾ ਤੋ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਜੋ ਇਰਾਦਾ ਹੈ ਉਹ ਤੇ ਇੱਕ ਜਰਰਾ ਦਾ ਇਰਾਦਾ ਹੈ ਡਾਕਟਰ ਦਾ ਇਰਾਦਾ ਹੈ ਫਲ ਤੋਂ ਮਵਾਦ ਨੂੰ ਕੱਢ ਦੇਈਏ ਜੈਸੇ ਬਾਹ ਦੇ ਵਿੱਚ ਬਹੁਤ ਮਵਾਦ ਭਰ ਜਾਏ ਜਾਂ ਪੈਰ ਦੇ ਵਿੱਚ ਤੇ ਡਾਕਟਰ ਕਹਿੰਦਾ ਹੈ ਸਮੁੱਚੇ ਜਿਸਮ ਨੂੰ ਬਚਾਉਣ ਦੀ ਖਾਤਰ ਇਹ ਪੈਰ ਕੱਟਣਾ ਪਏਗਾ ਇਹ ਬਾਹ ਕੱਟਣੀ ਕਹਿੰਦਾ ਹੈ ਕਈ ਦਫਾ ਸਮੁੱਚੇ ਦੇਸ਼ ਤੇ ਦੇਸ਼ ਦੀ ਸੰਸਕ੍ਰਿਤੀ ਨੂੰ ਬਚਾਉਣ ਦੀ ਖਾਤਰ ਕੁਝ ਇੱਕ ਨੂੰ ਇੱਕ ਪਾਸੇ ਕਰਨਾ ਪੈਂਦਾ ਹੈ ਤਾਂ ਦੇਸ਼ ਬਚਦਾ ਹੈ ਤਾਂ ਦੇਸ਼ ਦੀ ਸੰਸਕriti ਬਚਦੀ ਹੈ ਇਹ ਕਾਲਮ ਦਾ ਕਹਿਣਾ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ अनेका ਰੂਪ ਨੇ ਜਦ ਮੈਂ ਦੇਖਦਾ ਉਹ ਮੈਦਾਨੇ ਜੰਗ ਦੇ ਚ ਲੜ ਰਹੇ ਨੇ ਤਾਂ ਇੱਕ ਸਿਪਾਈ ਵਰਤਿਤ ਹੁੰਦੇ ਨੇ ਯੋਧਾ ਪ੍ਰਤੀਤ ਹੁੰਦੇ ਨੇ ਪਰ ਜਦ ਪੌਂਟ ਸਾਹਿਬ ਦੇ ਚ ਹੱਥ ਦੇ ਚ ਕਲਮ ਲੈ ਕੇ ਕੁਝ ਲਿਖ ਰਹੇ ਨੇ ਤੇ ਕਲਮ ਦੇ ਚੋਂ ਨਗਮੇ ਨਿਕਲ ਰਹੇ ਨੇ ਕਵਤਾ ਨਿਕਲ ਰਹੀ ਹੈ ਤਾਂ ਆਪ ਇੱਕ ਕਵੀ ਪ੍ਰਤੀਤ ਹੁੰਦੇ ਨੇ ਸ਼ਾਇਰ ਪ੍ਰਤੀਤ ਹੁੰਦੇ ਨੇ ਜਦ ਉਹਨਾਂ ਨੂੰ سونے ਦੇ ਸਿੰਘਾਸਣ ਤੇ ਬੈਠਾ ਦੇਖੀਦਾ ਚੌਰ ਹੋ ਰਹੀਏ ਨਜ਼ਰਾਨੇ ਭੇਟ ਹੋ ਰਹੇ ਨੇ ਲੋਕੀ ਸਜਦੇ ਦੇ ਵਿੱਚ ਨੇ ਤਾਂ ਇੰਜ ਪ੍ਰਤੀਤ ਹੋ ਜਾਏ ਜੈਸੇ ਇੱਕ ਸ਼ਹਿਨशाह ਸਿੰਘਾਸਣ ਤੇ ਬੈਠਾ ਹੈ ਪਰ ਜਦ ਪੰਜਾਂ ਹੀ ਪਿਆਰਿਆਂ ਦੇ ਅੱਗੋਂ ਹੱਥ ਜੋੜ ਕੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਖੜੇ ਨੇ ਤੇ ਅੰਮ੍ਰਿਤ ਦੀ ਦਾਤ ਮੰਗਦੇ ਨੇ ਉਦੋਂ ਬਿਖਾਰੀ ਪ੍ਰਤੀਤ ਹੁੰਦੇ ਨੇ ਅੱਜ ਤੱਕ ਜਿਨਨੇ ਦਰवेश ਹੋਏ ਨੇ ਉਹ ਬਾਦਸ਼ਾਹ ਨਹੀਂ ਹੋਏ ਔਰ ਜੋ ਬਾਦਸ਼ਾਹ ਹੋਏ ਨੇ ਉਹ ਦਰवेश ਨਹੀਂ ਹੋਏ ਜਦ ਕਿਸੇ ਬਾਦਸ਼ਾਹ ਨੂੰ ਦਰवेश ਬਣਨ ਦਾ ਸ਼ੌਕ ਜਾ ਗਿਆ ਉਹਨੇ ਬਾਦਸ਼ਾਹਤ ਨੂੰ ਲਤ ਮਾਰੀਏ ਭਰਤਰੀ ਨੇ ਰਾਜਾ ਗੋਪੀਚਨ ਤੇ ਇਸ ਪੱਦਰ ਦੇ ਹੋਰ ਮਹਾਪੁਰਸ਼ਾਂ ਨੇ ਰਾਜ ਸਿੰਘਾਸਣ ਨੂੰ ਲੱਤ ਮਾਰ ਕੇ ਸੰਤਪਣਾ ਕਬੂਲ ਕੀਤਾ yogi ਬਣੇ ਸਿੱਧ ਬਣੇ ਸੰਤ ਬਣੇ ਦਰਵੇਸ਼ ਬਣੇ ਤੇ ਜਦ ਕਦੀ ਕਿਸੇ ਦਰਵੇਸ਼ ਦੇ ਅੰਦਰ ਸੰਤ ਦੇ ਅੰਦਰ ਰਾਜਾ ਬਣਨ ਦਾ ਸ਼ੌਕ ਪੈਦਾ ਹੋਇਆ ਤਾਂ ਉਹਨੇ ਸੰਤਗੀਰੀ ਛੱਡ ਦਿੱਤੀ ਉਹਨੇ ਦਰਵੇਸ਼ੀ ਛੱਡ ਦਿੱਤੀ ਦੁਨੀਆ ਵਿੱਚ ਇੱਕ ਵਾਹਿਦ ਮੁਕੰਮਲ ਇਨਸਾਨ ਆਇਆ ਪੂਰਨ ਪੁਰਖ ਆਇਆ ਜਿਨੇ ਦਰਵੇਸ਼ੀ ਦੀ ਖਾਤਰ ਬਾਦਸ਼ਾਹਤ ਨਹੀਂ ਛੱਡੀ ਔਰ ਜਿਨੇ ਬਾਦਸ਼ਾਹਤ ਦੀ ਖਾਤਰ ਦਰਵੇਸ਼ੀ ਨਹੀਂ ਛੱਡੀ ਤਦੀ ਤੇ ਬਾਈ ਸਾਹਿਬ ਭਾਈ ਨੰਦ ਲਾਲ ਨੂੰ ਕਹਿਣਾ ਪਿਆ ਹੱਕ ਹੱਕ ਅੰਦੇਸ਼ ਗੁਰੂ ਗੋਬਿੰਦ ਸਿੰਘ ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਬਾਦਸ਼ਾਹ ਵੀ ਨੇ ਦਰਵੇਸ਼ ਵੀ ਨੇ ਆਪ ਦੀਆਂ अनेका ਮਹਾਨ ਰਚਨਾਵਾਂ ਨੇ ਦਸਮ ਗ੍ਰੰਥ ਦੀ ਰਚਨਾ ਆਪ ਨੇ ਪੌਂਟਾ ਸਾਹਿਬ ਦੇ ਚ ਕੀਤੀ ਜਿਹਦੇ ਚ ਜਾਪ ਸਾਹਿਬ ਅਕਾਲ ਉਸਤਤ ਬਚਿਤ੍ਰਨਾਟਕ ਚੰਡੀ ਦੀ ਵਾਰ ਭਗਵਤੀ ਦੀ ਵਾਰ ਗਿਆਨ ਪ੍ਰਬੋਧ ਕ੍ਰਿਸ਼ਨਾ અવਤਾਰ ਰਾਮਾ ਉਦਾਰ ਵਰਸ ਕੇ 24 ਉਤਾਰਾਂ ਦੀ ਕਥਾ ਇਹ ਮਹਾਨ ਰਚਨਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜਿਨ੍ਹਾਂ ਨੇ ਜਗਤ ਦੀ ਝੋਲੀ ਵਿੱਚ ਪਾਈ ਹੈ ਸਾਹਿਬ ਗੁਰਗੋਬਿੰਦ ਸਿੰਘ ਜੀ ਮਹਾਰਾਜ ਇੱਕ ਅਦੁੱਤੀ ਸ਼ਾਇਰ ਨੇ ਕਲਮ ਦੇ ਧਨੀ ਨੇ ਮਹਾਨ ਲਿਖਾਰੀ ਨੇ ਔਰ ਉਸ ਤੇ ਆਪ ਨੇ ਸਾਫ਼ ਇਹ ਵੀ ਕਰ ਦਿੱਤਾ ਹੈ ਕਿ ਬਹੁਤ ਕੁਝ ਮੈਂ ਅਨਵਾਦ ਕੀਤਾ ਦਸ਼ਮ ਕਥਾ ਭਾਗੌਤ ਕੀ ਭਾਖਾ ਕਰੀ ਬਣਾਏ ਅਵਰ ਬਾਸਨਾ ਨਾਹੇ ਪ੍ਰਭ ਧਰਮ ਯੁੱਧ ਕੇ ਜਾਏ ਮੈਂ ਪ੍ਰਾਤਨ ਧਰਮ ਗ੍ਰੰਥਾਂ ਦੀ ਭਾਸ਼ਾ ਕੀਤੀ ਏ ਟੀਕਾ ਕੀਤਾ ਹੈ ਤਰਜਮਾ ਕੀਤਾ ਹੈ ਕਿਉਂ ਤਰਜਮਾ ਕੀਤਾ ਹੈ ਤਾਂ ਕਿ ਜਗਤ ਨੂੰ ਪਤਾ ਚੱਲ ਜਾਏ ਦੇਸ਼ ਦਾ ਪੁਰਾਣਾ ਧਾਰਮਿਕ ਇਤਿਹਾਸ ਕੀ ਹੈ ਦੇਸ਼ ਦਾ ਪੁਰਾਣਾ ਧਾਰਮਿਕ ਢਾਂਚਾ ਕੀ ਹੈ ਤੇ ਅਸੀਂ ਜਗਤ ਨੂੰ ਕੀ ਦੇ ਰਹਿਆਂ ਅਸੀਂ ਜਗਤ ਦੀ ਝੋਲੀ ਦੇ ਚ ਕੀ ਪਾ ਰਹਿਆਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਬਾਰੇ ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ ਦੇ ਇਹ ਖਿਆਲ ਨੇ ਕਿ ਇਸ ਤਰ੍ਹਾਂ ਦੀ ਮਹਾਨ ਮੂਰਤੀ ਅਗਰ ਆਲਮੇ ਵਜੂਦ ਦੇ ਚਲਾਉਂਦੇ ਤੇ ਅੱਜ ਦੇਸ਼ ਵਿੱਚ ਕੀ ਆਉਣਾ ਸੀ ਛਾਏ ਜਾਂਦੀ ਏਕਤਾ ਅਨੇਕਤਾ ਬਿਲਾਏ ਜਾਂਦੀ ਹੋਵਤ ਕੁਚੀਲਤਾ ਕਤੇ ਬਨ ਕੁਰਾਨ ਕੇ ਪਾਪ ਹੀ ਪਰਪੱਕ ਜਾਂਦੇ ਧਰਮ ਧਸਕ ਜਾਂਦੇ ਵਰਨ ਗਰਕ ਜਾਂਦੇ ਸਹਿਤ ਵਿਦਾਨ ਕੇ ਦੇਵੀ ਦੇਵ ਦੇਹੁਰੇ ਸੰਤੋਖ ਸਿੰਘ ਦੂਰ ਹੋਤੇ रीत मिट जाती कथा वेदन पुराण की श्री गुरु गोविंद सिंह पावन परम सूर मूर्त ना होती जो पै करुणा निधान की ऐसी बख्शीश भरी मूर्ति जे ना होदी ते देश ते ए हालत अज नहीं आनी सी भाव ए जो संस्कृति बची हुई है देश ते ए गुरु गोविंद सिंह जी महाराज दा सदका उना दी रहमत दा सदका उना दी बख्शीश दा सदका ਆਪ ਦਾ ਆਗਮਨ ਭਾਈ ਸਾਹ ਭਾਈ ਨੰਦ ਲਾਲ ਦੇ ਲਫ਼ਜ਼ਾਂ ਚ ਬਹਾਰ ਦਾ ਆਗਮਨ ਹੈ ਮੌਸਮੇ ਬਹਾਰ ਦਾ ਆਗਮਨ ਬਹੁਤ ਸ਼ਬਾਸ਼ ਕੇ ਹੰਗਾਉ ਮੈਨੋ ਬਹਾਰ ਆਮਦ ਸਾਡੇ ਦੇਸ਼ ਦੀਆਂ 6 ਰਤੂਆਂ ਦੇ ਚੋਂ ਬਹਾਰ ਦੀ ਰੁੱਤ ਰਤੂਆਂ ਦਾ ਰਾਜਾ ਹੈ ਸ਼ਰਮੌਰ ਮਹਾਨ ਹੈ ਕਿਉਂ ਮੌਸਮੇ ਬਹਾਰ ਵਿੱਚ ਗਰਮੀ ਇਤਨੀ ਜਿਤਨੀ ਸਹਿ ਨ ਹੋ ਸਕੇ ਤੇ ਠੰਡ ਵੀ ਇਤਨੀ ਹੈ ਜਿਤਨੀ ਕੇ ਬਰਦਾਸ਼ ਹੋ ਸਕੇ ਫੁੱਲ ਖਿੜਦੇ ਨੇ ਮੌਸਮੇ ਬਾਹਰ ਵਿੱਚ ਬਹੁਤੀ ਗਰਮੀ ਹੋਵੇ ਤੇ ਗਰਮੀ ਨਾਲ ਫੁੱਲ ਝੁਲਸ ਜਾਂਦੇ ਨੇ ਪਰ ਜੇ ਬਹੁਤੀ ਠੰਡ ਹੋਵੇ ਕੱਕਰ ਪੈ ਰਿਹਾਵੇ ਪਾਲਾ ਪੈ ਰਿਹਾਵੇ ਤਾਂ ਫੁੱਲ ਮੁਰਝਾ ਜਾਂਦੇ ਨੇ ਨਹੀਂ ਪੈਦਾ ਹੁੰਦੇ ਤੋਂ ਗੱਲ ਸਪਸ਼ਟ ਹੈ ਕਿ ਬਰਫ਼ ਪੈ ਰਹੀਏ ਫੁੱਲ ਨਹੀਂ ਪੈਦਾ ਹੋਣਗੇ ਲੂ ਚੱਲ ਰਹੀ ਹੈ ਫੁੱਲ ਝੁਲਸ ਜਾਣਗੇ ਫੁੱਲਾਂ ਨੂੰ ਖੇੜੇ ਲਈ ਫੁੱਲਾਂ ਦੀ ਉਤਪਤੀ ਲਈ ਮੌਸਮੇਂ ਬਹਾਰ ਚਾਹੀਦੀ ਜੋ ਬਹੁਤ ਗਰਮ ਹੈ ਉਹ ਜ਼ਾਲਮ ਹੋ ਜਾਏਗਾ ਜੋ ਬਹੁਤ ਠੰਡਾ ਹੈ ਉਹ ਬੁਝਦਿਲ ਹੋ ਜਾਏਗਾ ਦੇਸ਼ ਦੇ ਜੋ ਸੰਘਰਸ਼ ਸੀ ਉਹ ਇਸ ਤਰ੍ਹਾਂ ਦਾ ਸੀ ਇੱਕ ਪਾਸੇ ਇੱਕ ਜ਼ਾਲਮ ਸੀ ਬਹੁਤ ਗਰਮ ਸੀ ਬਹੁਤ ਗਰਮ ਸੀ ਦੂਸਰੇ ਪਾਸੇ ਇੱਕ ਬੁਝਦਿਲ ਸੀ ਬਹੁਤ ਠੰਡਾ ਸੀ ਬਹੁਤ ਠੰਡਾ ਸੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜਿਸ ਹਾਲ ਸੇ ਨੂੰ ਜਨਮ ਦਿੱਤਾ ਆਖਿਆ ਤੁਸੀਂ ਬਹਾਰ ਦੀ ਤਰ੍ਹਾਂ ਹੋਣਾ ਨਾ ਇਤਨਾ ਗਰਮ ਕਿ ਜਣੇ ਖਣੇ ਦੀ ਪਗ ਲਾਓ ਨਾ ਇਤਨੇ ਠੰਡੇ ਕਿ ਜਣਾ ਖਣਾ ਤੁਹਾਡੀ ਪਗਲਾ ਛਟੇ ਮੌਸਮੇ ਬਹਾਰ ਬਹਾਉਸ਼ ਬਾਸ਼ ਕਿ ਹੰਗਾਉ ਮੇ ਨਵ ਬਹਾਰ ਆਮਦ ਬਹਾਰ ਆਮਦ ਯਾਰ ਆਮਦ ਕਰਾਰ ਆਂ ਭਾਈ ਸਾਹ ਭਾਈ ਨੰਦ ਲਾਲ ਕਹਿੰਦੇ ਨੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਆਮਦ ਮੌਸਮੇ ਬਹਾਰ ਦੀ ਆਮਦ ਹੈ ਆਪਨੇ ਦੇਸ਼ ਵਾਸੀਆਂ ਨਵੀਂ ਸੇਧ ਦਿੱਤੀ ਔਰ ਆਖਿਆ ਜਦ ਮਜਬੂਰ ਹੋ ਜਾਓ लाचार ਹੋ ਜਾਓ ਤਾਂ ਸ਼ਸਤਰ ਚੁਕਣਾ ਵੀ ਧਰਮ ਹੈ ਚੁੰਕਾਰਜ਼ ਹਮਾ ਹਿਲਤੇ ਦਰਗਜਸਤ ਹਲਾਲਸਤ ਬੁਰਦਮ ਬਸ਼ਮਸ਼ੀਰਦਸਤ ਜਦ ਵਕਤ ਦੇ ਸਤਾਧਾਰੀਆਂ ਨੇ ਆਪ ਨੂੰ ਇਹ ਆਖਿਆ ਕਿ ਆਪ ਸੰਤ ਹੋ ਗੁਰੂ ਹੋ ਫਕੀਰ ਹੋ ਫਕੀਰ ਦਾ ਸ਼ਸਤਰਧਾਰੀ ਹੋਣਾ ਠੀਕ ਨਹੀਂ ਤਾਂ ਆਪ ਨੇ ਫਰਮਾਨ ਕੀਤਾ ਬਲਾਚਾਰਗੀ ਦਰਮਿਆ ਆਮਦਮ ਬਤਦ ਬੀ ਰੋਤੀ ਰੋ ਤੂਫਨ ਆਮਦਮ ਮੈਂ लाचार ਹੋ ਕੇ ਸ਼ਸਤਰ ਚੁਕੇ ਆ ਬੰਦੂਕ ਚੁਕੀ ਮਜਬੂਰ ਹੋ ਜਾ ਐ ਸਤਾਧਾਰੀਓ ਸਾਡੇ ਤੇ ਗਿਆਨ ਦਾ ਵਿਚਾਰ ਦਾ ਸ਼ਾਂਤੀ ਦਾ ਖਿਮਾ ਦਾ ਅਸਰ ਨਹੀਂ ਪਿਆ ਮੈਨੂੰ ਮਜਬੂਰਨ ਸ਼ਸਤਰ ਚੁਕਣਾ ਪਿਆ ਤੇ ਇਹ ਵਾਕ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਅਵਰ ਵਾਕ ਨੇ ਝੁੰਕਾਰ ਸਹਾ ਮ ਹਿਲ ਤੇ ਦਰਗੁਯਸ ਹਲਾਲਸ ਬੁਰਦਮ ਬਸ਼ਮਸ਼ੀਰ ਦਸ ਸਾਡੇ ਦੇਸ਼ ਤੇ ਇੱਕ ਪ੍ਰਸਿੱਧ ਕਵੀ ਦਾ ਕਹਿਣਾ ਹੈ ਐ ਮਾਂ ਜੇ ਤੂੰ ਬੱਚੇ ਨੂੰ ਜਨਮ ਦੇਣਾ ਹੈ ਉਹ ਸੁਰਮਾ ਹੋਵੇ ਜੇ ਸੁਰਮਾ ਨਹੀਂ ਤਾਂ ਭਗਤ ਹੋਵੇ ਜੇ ਭਗਤ ਨਹੀਂ ਤਾਂ ਕਮ ਸੇ ਕਮ ਦਾਨੀ ਤਾਂ ਜ਼ਰੂਰ ਹੋਵੇ ਜਨਨੀ ਜਨੇ ਤਾਂ ਭਗਤ ਜਨ ਕੈਦਾ ਤਾਂ ਕੈਸੂਰ ਨਹੀਂ ਤਾਂ ਜਨਨੀ ਬਾਜ ਰਹੇ ਕਾਹੇ ਗਵਾਵੇ ਨੂਰ ਆਦ ਕਾਲ ਤੋਂ ਇਹ ਵਿਚਾਰ धारा ਬਣੀ ਹੋਈਏ ਵੀ ਜਿਨ੍ਹਾਂ ਨੇ జగਤ ਨੂੰ ਤਾਮੀਰ ਕੀਤਾ ਹੈ జగਤ ਨੂੰ ਕੁਝ ਦਿੱਤਾ ਹੈ ਦਾਨੀਆਂ ਨੇ ਕੁਝ ਦਿੱਤਾ ਹੈ ਸੁਰਮਿਆਂ ਨੇ ਕੁਝ ਦਿੱਤਾ ਹੈ ਭਗਤਾਂ ਨੇ ਕੁਝ ਦਿੱਤਾ ਹੈ ਇਸ ਵਾਸਤੇ ਆਖਿਆ ਗਿਆ ਐ ਮਾਂ ਅਗਰ ਤੂੰ ਭਗਤ ਨਹੀਂ ਪੈਦਾ ਕਰ ਸਕਦੀ ਦਾਤਾ ਨਹੀਂ ਪੈਦਾ ਕਰ ਸਕਦੀ ਸੂਰਮਾ ਨਹੀਂ ਪੈਦਾ ਕਰ ਸਕਦੀ ਤਾਂ ਫਿਰ ਤੇਰਾ ਬਾਝ ਰਹਿਣਾ ਹੀ ਬੈਤਰ ਹੈ ਵਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਐਸਾ ਪੂਰਨ ਪੁਰਖ ਜੋ ਦਾਤਾ ਵੀ ਹੈ ਭਗਤ ਵੀ ਹੈ ਸੂਰਮਾ ਵੀ ਹੈ ਸੂਰਮਾ ਐਸਾ ਕਿ ਲੱਖਾਂ ਦੀ ਫੌਜ ਦਾ ਘੈਰਾ ਪਿਆ ਹੋਵੇ हौसला पस्त नहीं हौसले आप इन महान महाबली और आपने ही ऐसा कह देता। सवा लाख से एक लड़ाऊं, तब है गोबिंद सवा लाख लड़न दरअसल जिगरा चाहिए हिम्मत चाहिए हौसला चाहिए। आप भगत इतने महान ने कि मैदान भी जंग अमृत वेला हो गया है तो समाधि लाके बैठ गए हैं ਆਸਾ ਦੀਵਾਰ ਨੂੰ ਸੁਣ ਰਹੇ ਨੇ ਮਗਨ ਹੋ ਕੇ ਪ੍ਰਭੂ ਦੇ ਗੀਤ ਗਾ ਰਹੇ ਨੇ ਇਸ ਤਰ੍ਹਾਂ ਦੇ ਆਪ ਭਗਤ ਨੇ ਦਾਨੀ ਦਾਨੀਆਂ ਦੇ ਤੇ ਆਪ ਨੂੰ ਕਿਹਾ ਜਾਂਦਾ ਹੈ ਸਰਬੰਨ ਸਦਾਨੀ ਜੋ ਕੁਝ ਵੀ ਹੈ ਦਾਨ ਕਰ ਦਿੱਤਾ ਇਸ ਦੇਸ਼ ਨੂੰ ਜੋ ਕੁਝ ਵੀ ਸੀ ਦਾਨ ਕਰ ਦਿੱਤਾ ਜਗਤ ਦੇ ਮਜ਼ਲੂਮਾਂ ਨੂੰ ਜਗਤ ਦੇ ਯਤੀਮਾਂ ਨੂੰ ਜਗਤ ਦੇ ਦੁਖੀਆਂ ਨੂੰ ਧਨ ਦਾਨ ਕਰ ਦਿੱਤਾ ਅਨਦਾਨ ਕਰ ਦਿੱਤਾ ਭੂਸ਼ਣ ਦਾਨ ਕਰ ਦਿੱਤੇ ਮਹਿਲ ਮਾੜੀਆਂ ਦਾਨ ਕਰ ਦਿੱਤੀਆਂ ਆਪਣੇ ਸਿੰਘ ਦਾਨ ਕਰ ਦਿੱਤੇ ਆਪਣੇ ਪੁੱਤਰ ਦਾਨ ਕਰ ਦਿੱਤੇ ਆਪਣਾ ਪਰਿਵਾਰ ਦਾਨ ਕਰ ਦਿੱਤਾ ਔਰ ਆਪਣਾ ਆਪ ਵੀ ਨਿਛਾਵਰ ਕਰ ਦਿੱਤਾ ਸਰਬੰਨ ਸੁਦਾਨੀ ਅਨ ਦੇ ਦਾਨੀ ਤੇ ਧਨ ਦੇ ਦਾਨੀ ਦੁਨੀਆ ਦੇ ਵਿੱਚ ਬਹੁਤ ਸਾਰੇ ਮਿਲਣਗੇ ਪਰ ਸਰਬੰਨ ਸੁਦਾਨੀ ਤਾਂ ਕੇਵਲ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜਿਨ੍ਹਾਂ ਨੇ ਇਸ ਦੇਸ਼ ਦੇ ਤੋਂ ਸਭ ਕੁਝ ਨਿਛਾਵਰ ਕਰ ਦਿੱਤਾ ਸਭ ਕੁਝ ਕੁਰਬਾਨ ਕਰ ਦਿੱਤਾ ਲਾਲਾ ਦੌਲਤ ਰਾਏ ਕਹਿੰਦੇ ਨੇ ਕਿ ਜਦ ਮੈਂ ਰਾਮਾਇਣ ਦੀ ਜੰਗ ਦਾ ਅਧਿਐਨ ਕਰਦਾ ਤੇ ਉੱਥੇ ਕਾਰਨ ਨੇ ਦੋ ਇਸਤਰੀਆਂ ਸੀਤਾ ਤੇ ਸਰੂਪਨਖਾ ਸਰੂਪਨਖਾ ਦੀ ਲੱਖ ਲਕਸ਼ਮਣ ਨੇ ਕੱਟ ਦਿੱਤੀ ਬਦਲੇ ਦੀ ਭਾਵਨਾ ਵਿੱਚ ਰਾਵਣ ਸੀਤਾ ਨੂੰ ਚੁੱਕ ਕੇ ਲੈ ਗਿਆ ਬਹੁਤ ਵੱਡਾ ਸੰਘਰਸ਼ ਹੋਇਆ ਧਾਰਮਿਕ ਤੌਰ ਤੇ ਰਾਮ ਤੇ ਰਾਵਣ ਦਾ ਕੋਈ ਭੇਦ ਨਹੀਂ ਹੈ মত ਭੇਦ ਨਹੀਂ ਹੈ ਚਾਰ ਉਹ ਇਦਾਂ ਦਾ ਪਾਠੀ ਰਾਵਣ ਹੈ ਸਿਆਣਾ ਹੈ ਚਾਰ ਵੇਦਾਂ ਦੇ ਪਾਠੀ ਸ਼੍ਰੀ ਰਾਮ ਜੀ ਨੇ ਰਾਮ ਰਾਮੇਸ਼ੰ ਦੇ ਸ਼ਿਵ ਜੀ ਦੀ ਪੂਜਾ ਕਰਦੇ ਨੇ ਰਾਵਣ ਵੀ ਸ਼ਿਵ ਜੀ ਦਾ ਹੀ ਉਪਾਸ਼ਕ ਹੈ ਸ਼ਿਵ ਜੀ ਦੀ ਹੀ ਉਪਾਸ਼ਨਾ ਕਰਦਾ ਹੈ ਧਾਰਮਿਕ ਤੌਰ ਤੇ ਕੋਈ મતਬੇਦ ਨਹੀਂ ਦੂਸਰੀ عظیم ਜੰਗ ਹੋਈ ਮਹਾਭਾਰਤ ਦੀ ਲਾਲਾ ਦੌਲਤ ਰਾਏ ਕਹਿੰਦੇ ਨੇ ਉੱਥੇ ਵੀ ਕਾਰਨ ਹੈ ਇੱਕ ਇਸਤਰੀ ਔਰ ਉਹ ਇਸਤਰੀ ਹੈ ਦ੍ਰੋਪਦੀ ਦ੍ਰੋਪਦੀ ਦੀ ਰਸਨਾ ਤੋਂ ਦਰਯੋਧਨ ਲਈ ਇਹ ਸ਼ਬਦ ਨਿਕਲੇ ਇਹ ਅੰधे ਦਾ ਅੰਧਾ ਹੈ ਹਰਤਰਾਸ਼ਟਰ ਉਹਨਾਂ ਦਾ ਪਿਤਾ ਅੰਧਾ ਸੀ ਇਹ ਅੰधे ਦਾ ਅੰਧਾ ਹੈ ਇਹ ਕੌੜੇ ਬਚਨ ਦਰਯੋਧਨ ਨੂੰ ਐਸੇ ਚੁਬੇ ਬਦਲੇ ਦੀ ਭਾਵਨਾ ਪੈਦਾ ਹੋਈ ਇਹਦਾ ਪਾਂਡਵਾਂ ਨੂੰ ਜੂਏ ਲਈ ਪ੍ਰੇਰਿਆ ਤੋ ਧਰਮਪੁੱਤਰ ਯੁਦਿਸ਼thਰ ਅਜ ਜੂਆ ਖੇਡਣ ਲੱਗੇ ਹੈਰਾਨਗੀ ਉਹ ਜੂਏ ਦੇ ਚ ਧਨ ਹਾਰਦੇ ਨੇ ਫਿਰ ਬਸਤਰ ਹਾਰਦੇ ਨੇ ਭੂਸ਼ਣ ਹਾਰਦੇ ਨੇ ਮਹਿਲ ਹਾਰ ਜਾਂਦੇ ਨੇ ਫਿਰ ਰਾਜ ਪਾਠ ਹਾਰ ਜਾਂਦੇ ਨੇ ਤੇ ਇਤਨਾ ਵੱਡਾ ਜਵਾਰੀ ਫਿਰ ਪਤਨੀ ਹਾਰ ਜਾਂਦਾ ਫਿਰ ਉਹ ਦ੍ਰੋਪਤੀ ਨੂੰ ਹਾਰ ਜਾਂਦੇ ਨੇ ਤੇ ਇਹ ਅਗਾਹ ਚਲ ਕੇ ਬਹੁਤ ਵੱਡੇ ਸੰਘਰਸ਼ ਦਾ ਕਾਰਨ ਬਣੇ ਮਹਾਭਾਰਤ ਦੇ ਯੁੱਧ ਦਾ ਕਾਰਨ ਬਣੇ ਲਾਲਾ ਦੌਲਤ ਰਾਏ ਕਹਿੰਦੇ ਨੇ ਸਵਾਨੇ ਉਮਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਚ ਮਹਾਬਲੀ ਜੋ ਆਪ ਦੀ ਲਿਖਤ ਇੱਕ ਬੜੀ ਸੁੰਦਰ ਕਿਤਾਬ ਹੈ ਉਹਦੇ ਚ ਆਪ ਕਹਿੰਦੇ ਨੇ ਕਿ ਇਹ ਜਿਹੜੀਆਂ ਦੋ عظیم ਮਹਾਨ ਜੰਗਾਂ ਪੁਰਾਣੇ ਸਮੇਂ ਸਾਡੇ ਦੇਸ਼ ਦੇ ਛੋਈਆਂ ਕਾਰਨ ਇਸਤਰੀ ਹੈ ਤੇ ਧਾਰਮਿਕ ਤੌਰ ਤੇ ਕੋਈ ਮਤ ਭੇਦ ਨਹੀਂ ਹੈ ਤੇ ਦੋਵੇਂ ਪਾਸੇ ਰਾਜੇ ਨੇ ਇੱਕ ਪਾਸੇ ਸੈਨਾ ਦੇ ਮੁਖੀ ਨੇ ਦਵਾਰਕਾ ਦੇ ਰਾਜਾ ਇੱਕ ਪਾਸੇ ਦ੍ਰੋਪਦਨ ਆਪਨੇ ਇੰਦਰਪ੍ਰਸਤ ਦੇ ਰਾਜਾ ਮੁਖੀ ਸ਼ਰਮੌਰ ਧਾਰਮਿਕ ਤੌਰ ਤੇ ਕੋਈ મતਭੇਦ ਨਹੀਂ ਪਾਂਡਵੋ ਪੜੇ ਨੇ ਦਰੋਣਾਚਾਰਜ ਕੋਲ ਕੌਰਵੋ ਵੀ ਪੜੇ ਨੇ ਦਰੋਣਾਚਾਰਜ ਕੋਲ ਧਰਮ ਇੱਕ ਹੈ ਧਾਰਮਿਕ ਤੌਰ ਤੇ ਕੋਈ મતਭੇਦ ਨਹੀਂ ਦੋਵੇਂ ਰਾਜੇ ਨੇ ਤੋ ਜੰਗ ਦਾ ਕਾਰਨ ਹੈ ਇੱਕ ਇਸਤਰੀ ਔਰ ਉਹ ਇਸਤਰੀ ਹੈ ਦ੍ਰੋਪਦੀ ਲਾਲਾ ਦੌਲਤ ਰਾਏ ਕਹਿੰਨੇ ਨੇ ਜਦ ਮੈਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀਆਂ ਲੜਾਈਆਂ ਦਾ ਅਧਿਐਨ ਕਰਦਾ ਉਸ ਨਾਲ جنگ ਹੈ ਜਿਸ ਨਾਲ ਧਾਰਮਿਕ ਤੌਰ ਤੇ ਵੀ ਆਪ ਦਾ મતਬੇਦ ਹੈ ਉਸ ਨਾਲ ਆਪ ਦਾ ਸੰਦਰਸ਼ ਹੈ ਕਿ ਇੱਕ ਪਾਸੇ ਇੱਕ ਦੇਸ਼ ਦਾ ਰਾਜਾ ਹੈ ਸੁਲਤਾਨ ਹੈ ਔਰ ਦੂਜੇ ਪਾਸੇ ਇੱਕ ਫਕੀਰ ਜਿਹਦੇ ਖਜ਼ਾਨਿਆਂ ਦੇ ਵਿੱਚ ਕੁਝ ਵੀ ਨਹੀਂ ਹੈ ਫਿਰ ਇਹ ਬਹੁਤ ਵੱਡੀ جنگ ਵੀ ਜੋ अनेका ਲੜੀਆਂ ਗਈਆਂ ਜ਼ਰ ਜ਼ਮੀਨ ਜ਼ੋਰੂ ਦੀ ਖਾਤਰ ਨਹੀਂ ਨੇ ਦੇਸ਼ ਦੀ ਰੱਖਿਆ ਦੀ ਖਾਤਰ ਦੇਸ਼ ਦੀ ਮਜ਼ਲੂਮਾਂ ਦੀ ਖਾਤਰ ਦੇਸ਼ ਦੀ ਅਸਮਦ ਦੀ ਖਾਤਰ ਔਰ ਉਸ ਹਾਲਤ ਦੇਚ ਸਤਗੁਰ ਨੇ ਤਲਵਾਰ ਉਠਾਈ ਜਦ ਦੇਸ਼ ਦੀ ਅਸਮਤ ਗਜਨੀ ਦੇ ਬਾਜ਼ਾਰਾਂ ਚ ਟਕੇ ਟਕੇ ਦੇਚ ਵਿਕਦੀ ਸੀ ਰਾਮਾਇਣ ਦੇ ਇੱਕ ਬੜੇ ਕੀਮਤੀ ਮਧੁਰ ਵਾਕ ਜੋ ਮਹਾਤਮਾ ਤੁਲਸੀ ਨੇ ਲਿਖੇ ਨੇ ਅਨਜ ਬਧੂ ਭਗ ਨੇ ਸੁਤ ਨਾਰੀ 60 ਏ ਕਨਿਆ ਸਮਚਾਰੀ ਜਦ ਪੇੜਾਂ ਦੀ ਓਟ ਵਿੱਚ ਛੁਪ ਕੇ ਸ਼੍ਰੀ ਰਾਮ ਨੇ ਬਾਲੀ ਨੂੰ ਮਾਰ ਦਿੱਤਾ ਤੇ ਬਾਰੀ ਨੇ ਕਿਹਾ ਭਗਵਾਨ ਨੇ ਘੋਰ ਪਾਪ ਕੀਤਾ ਹੈ ਤੋ ਰਾਮ ਕਹਿੰਦੇ ਨਹੀਂ ਮੈਂ ਪਾਪ ਨਹੀਂ ਕੀਤਾ ਤੈਨੂੰ ਮਾਰ ਕੇ ਇਹਨੇ ਛੋਟੇ ਭਰਾ ਦੇ ਇਸਤਰੀ ਤਾਰਾ ਨੂੰ ਜ਼ਬਰਨ ਆਪਣੇ ਕੋਲ ਰੱਖ ਲਿਆ ਸੀ ਤੋ ਸ਼੍ਰੀ ਰਾਮ ਦੇ ਇਹ ਬੋਲ ਜਿਹਨੂੰ ਕਲਮ ਬੰਦ ਕਰਦੇ ਨੇ ਸ਼੍ਰੀ ਤੁਲਸੀ ਅਨਜ ਬਧੋ ਭਗਨੀ ਸੁਤਨਾਰੀ ਇਹ 61 ਕਨਿਆ ਸਮਚਾਰੀ ਤਾਹੇ ਕੁਦਰਿਸ਼ਟ ਬਿਲੋਕੇ ਜੋਈ ਤਾਹੇ ਬਧੇ ਕਛ ਪਾਪ ਨਾ ਹੋਈ ਅਨਜ ਬਧੋ ਛੋਟੇ ਭਰਾ ਦੇ ਇਸਤਰੀ ਭਗਨੀ ਭੈਣ ਸੁਤਨਾਰੀ ਨੂੰ ਤੇ ਚੌਥੀ ਕਨਿਆ ਇਹਨਾਂ ਚਾਰਾਂ ਨੂੰ ਹੀ ਕਨਿਆ ਦੇ ਸਮਾਨ ਸਮਝਣਾ ਚਾਹੀਦਾ ਤੇ ਜਿਹੜਾ ਕੁਦਰਸ਼ਟੀ ਨਾਲ ਵੇਖੇ ਉਸ ਨੂੰ ਮੈਂ ਬਧ ਕਰ ਦਿਆਂ ਕੋਈ ਪਾਪ ਨਹੀਂ ਕੋਈ ਪਾਪ ਨਹੀਂ ਇਹ ਸ਼੍ਰੀ ਰਾਮ ਦੇ ਬੋਲ ਤੇ ਜਦ ਦੇਸ਼ ਦੀ ਅਸਮਤ ਟਕੇ ਟਕੇ ਦੇ ਗਜ਼ਨੀ ਦੇ ਬਾਜ਼ਾਰਾਂ ਚ ਵਿਕਦੀ ਸੀ ਮਜਬੂਰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਤਲਵਾਰ ਚੁਕਣੀ ਪਈ ਦੇਸ਼ ਦੀ ਅਸਮਤ ਨੂੰ ਬਚਾਣ ਲਈ ਦੇਸ਼ ਦੀ ਗੈਰਤ ਨੂੰ ਬਚਾਣ ਲਈ ਸਰਵੰਸ দান ਕਰਕੇ ਦੇਸ਼ ਦੀ ਗੈਰਤ ਸੰਸਕ੍ਰਿਤੀ ਧਰਮ ਨੂੰ ਬਚਾ ਕੇ ਆਪ ਹਜ਼ੂਰ ਸਾਬ ਦੇ ਚ ਸ੍ਰੀ ਸੱਚਖੰਡ ਦੇ ਚ ਜੋਤੀ ਜੋਤ ਸਮਾਗ ਹੈ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਆਪਨੇ ਰਸਮੀ ਗੱਦੇ ਦਿੱਤੇ ਤਿਲਕ ਦਿੱਤਾ ਕੇਸਰ ਦਾ ਪਰ ਕਰਮਾ ਕੀਤੇ ਨਾਰੀਅਲ ਅੱਗੋਂ ਰੱਖ ਕੇ ਮੱਥਾ ਟੇਕ ਕੇ ਕਹਿ ਦਿੱਤਾ ਐ ਖਾਲਸੋ ਆਇਂਦਾ ਤੋ ਸਰੀਰਕ ਰੂਪ ਦੇ ਚ ਗੁਰੂ ਹੋਵੇਗਾ ਪੰਥ ਅਧਿਆਤਮਕ ਰੂਪ ਦੇ ਚ ਗੁਰੂ ਹੋਵੇਗਾ ਗ੍ਰੰਥ ਤੋ ਗੁਰੂ ਗ੍ਰੰਥ ਤੇ ਗੁਰੂ ਪੰਥ ਦੀ ਪ੍ਰਥਾ ਇਸ ਤਰੀਕੇ ਨਾਲ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਰਾਜ ਕਰਕੇ ਜੋਤੀ ਜੋਤ ਸਮਾ ਗਏ ਸ੍ਰੀ ਹਜ਼ੂਰ ਸਾਹਿਬ ਦੇ ਚ ਸੱਚਖੰਡ ਦੇ